ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਵਾਲਮੀਕੀ ਸ਼ਕਤੀ ਅਮਰ ਹੈ! ਵਾਲਮੀਕੀ ਸ਼ਕਤੀ ਅਮਰ ਹੈ!
ਬੀਤੇ ਦਿਨੀਂ ਜਲੰਧਰ ਦੇ ਬਸਤੀ ਸ਼ੇਖ ਅੱਡੇ 'ਚ ਭਗਵਾਨ ਵਾਲਮੀਕੀ ਜੀ ਦੇ ਮੰਦਿਰ 'ਚ ਬੱਬੂ ਥਾਪਰ ਵੱਲੋਂ ਗੁੰਡਾ ਅਨਸਰਾਂ ਨੂੰ ਨਾਲ ਲੈ ਕੇ ਤੇਜ਼ਧਾਰ ਹਥਿਆਰ ਸਮੇਤ ਜ਼ਬਰਦਸਤੀ ਦਾਖਲ ਹੋ ਕੇ ਹਮਲਾ ਕਰ ਦਿੱਤਾ ਗਿਆ, ਜਿਸ ਵਿੱਚ ਤਿੰਨ ਵਿਅਕਤੀ ਸੂਰਜ ਸਹੋਤਾ, ਲੱਕੀ ਥਾਪਰ, ਗੱਗੂ ਥਾਪਰ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ ਸਨ। ਹਮਲਾਵਰਾਂ ਵੱਲੋਂ ਮੰਦਿਰ ਦੀ ਤੋੜਫੋੜ ਵੀ ਕੀਤੀ ਗਈ। ਪੁਲਿਸ ਵੱਲੋਂ ਉਕਤ ਦੋਸ਼ੀਆਂ ਤੇ ਧਾਰਾ 323, 324, 326, 427, 380, 295, 148 ਤੇ 149 ਅਧੀਨ ਮਾਮਲਾ ਦਰਜ ਕਰਕੇ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਪਰ ਉਕਤ ਦੋਸ਼ੀ ਪੁਲਿਸ ਦੀ ਗ੍ਰਿਫਤ ਤੋਂ ਅਜੇ ਵੀ ਬਾਹਰ ਦੱਸੇ ਜਾ ਰਹੇ ਨੇ, ਜਿਸ ਸੰਬੰਧ ਵਿੱਚ ਅੱਜ ਉਕਤ ਦੋਸ਼ੀਆਂ ਖਿਲਾਫ ਭਗਵਾਨ ਵਾਲਮੀਕੀ ਸਮਾਜ ਵੱਲੋਂ ਘਿਰਾਓ ਕੀਤਾ ਗਿਆ ਤੇ ADCP security ਚਾਂਦ ਸਿੰਘ ਵੱਲੋਂ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕਰਨ ਦਾ ਭਰੋਸਾ ਦਿੱਤਾ ਗਿਆ।
ਨਾਲ ਲਿੱਤਾ ਆ, ਇਹਦੇ ਬਾਰੇ ਥੋੜ੍ਹਾ ਦੱਸ ਦਿਓ ਸਰ, ਕੀ ਹੈ?
ਇਹ ਉਕਤ ਦੋਸ਼ੀ ਆ ਜੀ ਬੱਬੂ ਥਾਪਰ ਉਰਫ ਵਿਜੇ ਕੁਮਾਰ। ਇਹ ਤੇ ਪਹਿਲਾਂ ਵੀ ਮੁਕੱਦਮੇ ਦਰਜ ਵਾ, ਇਹ ਕ੍ਰਿਮੀਨਲ ਮਾਈਂਡਡ ਬੰਦਾ ਵਾ ਜੀ ਬੱਬੂ ਥਾਪਰ।
ਇਹਦਾ ਬੈਕਗ੍ਰਾਉਂਡ ਕ੍ਰਿਮੀਨਲ।
ਇਹ ਪੈਸੇ ਦੇ ਲੈ ਕੇ ਨਿਕਲ ਜਾਂਦਾ ਵਾ। ਪਹਿਲਾਂ ਵੀ ਇਹਨੂੰ ਕੋਰਟ ਨੇ ਭਗੌੜਾ ਕੀਤਾ ਸੀ। ਇਹ ਜਿਹੜਾ ਪੋਲੀਟੀਕਲ ਸ਼ੈਨ ਆ, ਇੱਥੇ ਘੁੰਮਦਾ ਰਹਿੰਦਾ ਵਾ। ਪਹਿਲਾਂ ਵੀ ਘੁੰਮਦਾ ਸੀ, ਹੁਣ ਵੀ ਜਾਣ ਕੇ ਕਦੀ ਕਿਸੇ ਪਾਰਟੀ 'ਚ ਹੋ ਜਾਂਦਾ, ਕਦੀ ਕਿਸੇ ਪਾਰਟੀ 'ਚ। ਤੇ ਇਹਨੂੰ ਜਿਹੜਾ ਮਰਜ਼ੀ ਠੱਗੀਆਂ, ਏਜੰਟੀ ਦਾ ਕੰਮ ਇਹ ਕਰਦਾ ਵਾ, ਫਰੋਡ ਇਹ, ਮਰਿਆ ਪਏ ਦੇ ਪੈਸੇ ਇਹ ਰੱਖ ਲੈਂਦਾ ਵਾ। ਕਦੀ ਮਰੇ ਪਏ ਦੀ ਕੋਠੀ ਦੀ ਰਜਿਸਟਰੀ ਕਰਾ ਕੇ ਜਾਅਲੀ।
ਆਹ ਧਾਰਾ ਇੱਥੇ ਪਹਿਲਾਂ ਲੱਗੀ ਆ ਵੀ ਇੱਥੇ।
25 ਦਿਨ ਜੇਲ੍ਹ ਰਹਿ ਕੇ ਆਇਆ ਵਾ।
ਤੇ ਇਹ ਤੋਂ ਪਹਿਲੇ ਕੋਈ ਆਪਸੀ ਉੱਚ ਅਧਿਕਾਰੀਆਂ ਦੇ ਨਾਲ ਕੋਈ ਗੱਲਬਾਤ ਕੀਤੀ ਕੋਈ ਪਹਿਲੇ? ਕੋਈ ਤੁਸੀਂ ਮਿਲੇ ਹੋ? ਇੱਕ ਮਹੀਨਾ ਤੁਸੀਂ ਕਹਿੰਦੇ ਇੱਕ ਮਹੀਨਾ ਹੋ ਗਿਆ ਵਾ, ਮਹੀਨੇ ਦੇ ਵਿੱਚ ਕਿਸੇ ਅਫਸਰ ਨੂੰ ਮਿਲੇ ਤੁਸੀਂ?
ਅਸੀਂ ਸਰ, ਸਾਨੂੰ ਪ੍ਰਸ਼ਾਸਨ ਵੱਲੋਂ ਇਹੀ ਉਮੀਦ ਸੀਗੀ, ACP West ਜੀ ਆਪਣੇ ਜਿਹੜੇ, ਉਹ ਵੀ ਸਾਡੇ ਕੋਲ ਮੰਦਰ ਜਿੱਦਾਂ ਗੁਰੂ ਘਰ ਦੇ ਵਿੱਚ ਹਮਲਾ ਹੋਇਆ, ਉਹ ਵੀ ਹੈ, ਉਹਨਾਂ ਸਾਨੂੰ ਇਹੀ ਆਸ਼ਵਾਸਨ ਦਿੱਤਾ ਸੀਗਾ ਇਹਨਾਂ ਦੋਸ਼ੀਆਂ ਦੀ ਜਲਦ ਤੋਂ ਜਲਦ ਗ੍ਰਿਫਤਾਰੀ ਕੀਤੀ ਜਾਊਗੀ। ਪਰ ਹਾਲੇ ਤੱਕ ਜੋ ਮਹੀਨਾ ਹੋ ਚੱਲਾ ਵਾ, ਕਿਸੇ ਵੀ ਜਿਹੜੇ ਦੋਸ਼ੀ ਆ, ਕਿਸੇ ਦੀ ਉਹਨਾਂ ਦੇ ਵਿੱਚੋਂ ਨੌ ਦੋਸ਼ੀ ਆ, ਕਿਸੇ ਦੀ ਅਰੈਸਟ ਨਹੀਂ ਪਾਈ ਗਈ ਆ। ਸ਼ਰੇਆਮ ਹੀ ਘੁੰਮਦੇ ਫਿਰਦੇ ਪਏ ਆ।
ਬੰਟੀ ਭਾਈ, ਤੁਸੀਂ ਮਾਮਲਾ ਥੋੜ੍ਹਾ ਦੱਸ ਦਿਓ, ਕੀ ਮਾਮਲਾ, ਤੁਸੀਂ ਅੱਜ CP ਦਫ਼ਤਰ ਇੱਥੇ ਪਹੁੰਚੇ ਹੋ?
ਬਸਤੀਆਂ ਦੇ ਵਿੱਚ ਜਿਹੜਾ ਵਾਲਮੀਕ ਮੰਦਿਰ ਦੇ ਵਿੱਚ ਹਮਲਾ ਕੀਤਾ ਗਿਆ, ਪਹਿਲੇ ਤਾਂ ਬੜਾ ਨਿੰਦਣਯੋਗ ਕੰਮ ਹੈ, ਕਿਉਂਕਿ ਦੇਖੋ, ਭਗਵਾਨ ਦੇ ਘਰ ਵਿੱਚ ਇਦਾਂ ਦੇ ਹਮਲੇ ਕਰਨੇ ਬੜੀ ਮਾੜੀ ਗੱਲ ਹੈ। ਜੇ ਕਿਸੇ ਨਾਲ ਪਰਸਨਲ ਰੰਜਿਸ਼, ਉਹ ਬਾਹਰ ਜਾ ਕੇ ਕੱਢਣੀ ਚਾਹੀਦੀ ਹੈ, ਗੁਰੂ ਘਰਾਂ ਦੇ ਵਿੱਚ ਆ ਕੇ ਇਦਾਂ ਦੇ ਹਮਲੇ ਨਹੀਂ ਕਰਨੇ ਚਾਹੀਦੇ। ਜੇਕਰ ਪ੍ਰਸ਼ਾਸਨ ਨੇ ਪੂਰੀ ਛਾਣਬੀਣ ਕਰਕੇ ਪਰਚਾ ਦਰਜ ਕੀਤਾ ਹੈ ਤੇ ਇਹਨਾਂ ਦੋਸ਼ੀਆਂ ਨੂੰ ਜਿਹੜਾ ਅਰੈਸਟ ਵੀ ਪਾਣੀ ਚਾਹੀਦਾ, ਲੇਕਿਨ ਕਿਤੇ ਨਾ ਕਿਤੇ ਪੋਲੀਟੀਕਲ ਸ਼ੈਲਟਰ ਕਰਕੇ ਜਾਂ ਕਿਤੇ ਨਾ ਕਿਤੇ ਸਰਕਾਰ ਦੇ ਵਿੱਚ ਹੱਥ ਪੈਂਦਾ ਕਰਕੇ ਜਿਹੜੀ ਇਹਨਾਂ ਦੀ ਅਰੈਸਟ ਨਹੀਂ ਪੈ ਰਹੀ। ਔਰ ਜਿਹੜਾ ਸੋਮਵਾਰ ਦਾ ਟਾਈਮ ਦਿੱਤਾ ਆ ਰਿਸ਼ੀ ਰੀਸ਼ੀ ਸਹੋਤਾ ਜੀ ਨੇ ਔਰ ਸਮੂਹ ਜਿਹੜੀ ਜਥੇਬੰਦੀਆਂ ਆਈਆਂ ਕਿ ਸੋਮਵਾਰ ਨੂੰ ਜੇਕਰ ਇਹਨਾਂ ਦੀ ਗ੍ਰਿਫਤਾਰੀ ਨਹੀਂ ਪਈ ਤਾਂ ਰਵਿਦਾਸ ਚੌਂਕ ਜਿਹੜਾ ਬੰਦ ਕੀਤਾ ਜਾਊਗਾ ਔਰ ਫਿਰ ਇਹ ਪ੍ਰਸ਼ਾਸਨ ਜ਼ਿੰਮੇਦਾਰ ਹੋਊਗਾ, ਕਿਉਂਕਿ ਅਸੀਂ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਬਿਲਕੁਲ ਸਹੀ ਰੱਖਣਾ ਚਾਹੁੰਦੇ, ਲੇਕਿਨ ਇਹ ਮਜਬੂਰ ਕਰਦੇ ਪਏ ਆ ਸਾਨੂੰ ਰੋਡ ਬੰਦ ਕਰਨ ਨੂੰ। ਔਰ ਕਮਿਸ਼ਨਰ ਸਾਹਿਬ ਨੂੰ ਵੀ ਸਖਤ ਲਫ਼ਜ਼ਾਂ ਦੇ ਵਿੱਚ ਚੇਤਾਵਨੀ ਹੈ ਕਿ ਤੁਸੀਂ ਸੋਮਵਾਰ ਤੋਂ ਪਹਿਲੇ ਪਹਿਲੇ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਕਰੋ, ਨਹੀਂ ਕੀਤਾ ਗਿਆ ਤਾਂ ਰੋਡ ਜਾਮ ਹੋਊਗਾ, ਫਿਰ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊਗੀ।
ਕਹਿੰਦੇ ਤੁਹਾਨੂੰ ਜਾਨੋਂ ਮਾਰ ਦੇਣਾ ਜੇ ਤੁਸੀਂ ਸਾਡੇ ਨਾਲ ਰਾਜੀਨਾਮਾ ਨਹੀਂ ਕੀਤਾ ਵਾ।
ਬਸ ਠੀਕ ਹੈ, ਕੋਈ
ਠੀਕ ਹੈ, ਮਤਲਬ ਮੈਂ ਕਿਹਾ ਵੀ ਸਾਡੇ ਫੇਰ ਦੁਬਾਰਾ ਹਮਲਾ ਹੋਵੇ, ਕੁਝ ਹੋਵੇ ਹਨਾ, ਸਾਡਾ ਫੇਰ ਨੁਕਸਾਨ ਹੋਵੇ, ਪ੍ਰਸ਼ਾਸਨ ਵੇਟ ਕਰਦਾ ਪਿਆ ਚੀਜ਼ ਦੀ।
ਇੱਕ ਮਹੀਨਾ ਹੋ ਗਿਆ। ਇੱਕ ਵਾਰ ਸਹੋਤਾ
ਮੈਂ ਉਹੀ ਕਹਿੰਦਾ ਪਿਆ ਮਹੀਨਾ ਪੂਰਾ ਹੋ ਚੁੱਕਾ।
ਇਹਨਾਂ ਨੂੰ ਵੀ ਦੱਸ ਦਈਏ, ਬੇਨਤੀ ਹੈ ਸਰ, ਇਹਦੇ ਵਿੱਚ ਜੇ ਤਾਂ ਸੋਮਵਾਰ ਤੱਕ ਇਹਨਾਂ ਦੀ ਗ੍ਰਿਫਤਾਰੀ ਨਹੀਂ ਹੁੰਦੀ ਤਾਂ ਸਰ ਸਾਨੂੰ ਮਜਬੂਰ ਗੁਰੂ ਰਵਿਦਾਸ ਚੌਂਕ ਸਾਨੂੰ, ਲੇਕਿਨ ਤੁਹਾਡੇ ਤੇ ਆਸ ਹੈ ਕਿ ਸੋਮਵਾਰ ਤੋਂ ਪਹਿਲੇ ਇਹਨਾਂ ਨੂੰ ਗ੍ਰਿਫਤਾਰੀ ਕਰਾ ਲਓ।
ਔਰ ਗੁਰੂ ਰਵਿਦਾਸ ਚੌਂਕ ਦੇ ਵਿੱਚ
ਹੋ ਜੂਗੀ ਸੋਮਵਾਰ ਤੱਕ। ਮੈਂ ਹੁਣੀ ਅੱਜ ਕਹਿ ਦਿੰਦਾ।
ਠੀਕ ਹੈ ਸਰ।
SHO ਨੂੰ ਕਹਿ ਦਿੰਦਾ, DSP ਨੂੰ ਤੇ SP ਸਾਹਿਬ ਨੂੰ ਕਹਿ ਦਿੰਦਾ।
ਠੀਕ ਹੈ।
ਸਾਰਿਆਂ ਨੂੰ ਮੈਂ ਤੁਹਾਡਾ ਮੈਸੇਜ ਲਾ ਦਿੰਦਾ ਤੇ ਕਰਵਾ ਦਿੰਦਾ।
ਠੀਕ ਹੈ ਸਰ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।